ਹਾਂਜੀ ਦੋਸਤੋ, ਆਸ ਕਰਦੇ ਹਾਂ ਠੀਕ ਠਾਕ ਹੋਵੋਗੇ।
ਹੋਰ ਬਸ ਡੁੱਬਣ ਵਾਲੇ ਕੰਮ ਆ।
ਵੀਰੇ ਆਪਣਾ ਪਿੰਡ ਕਣਕਵਾਲ ਭੰਗੂਆਂ, ਜ਼ਿਲ੍ਹਾ ਸੰਗਰੂਰ ਆ। ਆਹ ਦੇਖ ਲਓ ਵੀਰੇ ਆਪਣੇ ਪਿੰਡਾਂ ਦੇ ਹਾਲਾਤ। ਇਹ ਵੀਰੇ ਚੀਮਾ ਪਿੰਡ ਹੈ, ਚੀਮਾ ਸਾਹਿਬ ਬਾਬਾ ਆਤਰ ਸਿੰਘ ਜੀ ਵਾਲਾ। ਆਹ ਦੇਖ ਲਓ ਵੀਰੇ ਕੀ ਹਾਲ ਬਣ ਰਹੇ ਨੇ।
ਘਰ ਢਹਿਣ ਵਾਲੀ ਕੰਮ ਹੈ ਭੈਣ। ਹੈਂ? ਨਹੀਂ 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 ਪੈਂਦਾ ਨਹੀਂ, ਲੱਭੀ ਚੱਲ।
ਸੜਕ 'ਤੇ ਪਾਣੀ ਦੇਖੋ ਵੀਰੇ ਕਿੰਨਾ ਫਿਰਦਾ।
ਕਾਹਤੇ ਨਾ ਹੁਣ ਨਹੀਂ ਪੈਂਦਾ, ਚੱਲਦੇ ਕੁਝ ਨਹੀਂ ਹੁੰਦਾ।
ਬਹੁਤ ਬੁਰੇ ਹਾਲਾਤ ਹੋ ਰਹੇ ਨੇ। ਵਿਚਾਰੇ ਲੋਕਾਂ ਦੇ ਘਰ ਢਹਿ ਰਹੇ ਨੇ ਜਾਂ ਡੰਗਰ ਭੁੱਖੇ ਮਰ ਰਹੇ ਨੇ। ਆਹ ਦੇਖੋ ਕੀ ਹਾਲ ਹੋ ਰਿਹਾ।
ਰੱਖੇ ਦੇ ਕੇ ਟੋਏ ਟੱਬੇ ਤੋਂ
ਉਹ ਵਿਚਾਲੇ ਯਾਰ ਉਹਦਾ
ਤੇਰੇ ਭੈਣ ਚੋਦ।
ਬਹੁਤ ਬੁਰਾ ਹਾਲ ਹੈ ਵੀਰੇ, ਸਾਰਾ ਪਿੰਡ ਡੁੱਬਣ 'ਤੇ ਹੈ।
ਉਹ ਹੱਥ ਰੱਖਿਆ ਪੂਰੀ ਵਧੀਆ ਮਜ਼ਬੂਤ ਆ।
ਸੜਕਾਂ ਪਾਣੀ ਨਾਲ ਭਰੀਆਂ ਪਈਆਂ ਨੇ।
ਜੋ ਘਰਾਂ ਢਹਿਣ ਵਾਲੇ ਕੰਮ ਹੈ ਲੋਕਾਂ ਦਾ ਯਾਰ, ਜੇ ਨੀਵੇਂ ਪਾਸੇ ਜਿਹੜੇ ਘਰ।
ਬਹੁਤ ਮਾੜਾ ਹਾਲ ਹੈ ਹੋਰ। ਅਰੇ ਸਾਰਾ ਪਾਣੀ ਭਰਿਆ ਖੜਾ ਨਿਵਾਂ ਕੋਲੇ।
ਬਹੁਤ ਬੁਰਾ ਹਾਲ ਆ।
ਹਾਲਾਤ ਬਹੁਤ ਮਾੜੇ ਨੇ।
ਬਾਕੀ ਵੀਰੋ ਆਪਣੇ ਆਪਣੇ ਪਿੰਡਾਂ ਦੇ ਹਾਲਾਤ ਜ਼ਰੂਰ ਦੱਸਣਾ ਅਤੇ ਵਾਹਿਗੁਰੂ ਸੁੱਖ ਸ਼ਾਂਤੀ ਰੱਖੇ ਸਾਰਿਆਂ ਦੇ ਘਰੇ।
ਹਾਂ ਹੈ ਉਹ ਜਿਹੜਾ ਭਾਚਾ ਭੂਚਾ ਟੋਲਦੇ ਆਪਾਂ ਘਾਚਾ ਪਤਾ ਨਹੀਂ ਭਾਚਾ। ਹਾਂ ਉਹਦੇ ਭਾਈ ਵਰਗਾ ਜਮੀ ਸੇਮ ਇਹ ਜਿਹੜਾ ਆਪਾਂ ਮਿਲੇ ਦੀ ਇਹ ਹੈ ਘਾਚ।
ਹਾਂ, ਆ ਜਾ ਦੇਖਿਆ ਦਬੇ ਪਏ ਨੇ ਨਾ ਯਾਰ।
ਭਾਈਚਾਰਾ ਜ਼ਰੂਰ ਬਣਾ ਕੇ ਰੱਖਣਾ ਬਾਈ, ਕਿਉਂਕਿ ਮਾੜੇ ਸਮੇਂ 'ਚ ਭਾਈਚਾਰਾ ਹੀ ਖੜ੍ਹਦਾ ਹੁੰਦਾ ਨਾਲ।
ਲੰਗੂ ਆਪਣੇ ਵਾਲੀ ਗੱਡੀ ਆਉਂਦੀ ਹੈ।
ਬਾਕੀ ਜਿੰਨੀ ਕੁ ਜਿਹਦੀ ਮਦਦ ਕਰ ਸਕੋ ਵੀਰ ਬਣ ਕੇ ਜ਼ਰੂਰ ਕਰਨਾ, ਜਿੰਨੀ ਕੁ ਜਿਹਦੀ ਮਦਦ ਕਰ ਸਕੋ ਜ਼ਰੂਰ ਕਰਨਾ।
ਲੰਘਦਾ ਲੰਘਦਾ ਲੰਘ ਜਾ।
ਇਹ ਚੀਮਾ ਸਾਹਿਬ ਦਾ ਹਾਲ ਹੈ ਵੀਰੇ, ਚੀਮਾ ਸਾਹਿਬ ਬਾਬਾ ਆਤਰ ਸਿੰਘ ਜੀ ਵਾਲਾ। ਬਹੁਤ ਪਾਣੀ ਹੈ ਬਾਈ, ਲਗਾਤਾਰ ਛੱਤੀ ਘੰਟੇ ਹੋ ਗਏ ਮੀਂਹ ਪੈਂਦੇ ਨੂੰ ਵੀਰੇ।
ਇੱਥੋਂ ਉੱਚੀ ਐਡ ਕਰ।
ਬਹੁਤ ਘਰਾਂ ਦੀਆਂ ਛੱਤਾਂ ਡਿੱਗ ਚੁੱਕੀਆਂ ਨੇ, ਤਕਰੀਬਨ ਪੱਚੀ ਤੀਹ ਘਰ ਨੁਕਸਾਨੇ ਹੋਏ ਨੇ ਪਿੰਡ 'ਚ।
ਪੰਗੂਰ ਤਾਂ ਆਈ ਨਹੀਂ ਹੋਣੀ ਫਿਰ ਅੱਜ ਨਾ।
ਨਾ ਅੱਜ ਉਰੇ ਭੋਗ ਹੈ ਨਾ ਕਿਸੇ ਤਰ੍ਹਾਂ।
ਆਸ ਕਰਦੇ ਹਾਂ ਵੀਰੇ ਸਾਰੇ ਠੀਕ ਠਾਕ ਹੋਵੋਗੇ
ਇੱਥੇ ਵੀ ਝੋਦਾ ਨਾ ਆਪਣੇ ਉਹਦੇ ਕੋਲੇ, ਚੇਂਜ ਕੋਲੇ।
ਆਹ ਉਰੇ ਨੀਵੀਂ ਕਰ ਤੇ ਤਾਂ ਅੰਦਰ ਵੜਦਾ ਨੇ ਪਾਣੀ।
ਤੇ ਵਾਹਿਗੁਰੂ ਸਭ ਨੂੰ ਸੁੱਖ ਸ਼ਾਂਤੀ ਬਖਸ਼ੇ ਤੇ ਸਭ ਨੂੰ ਚੜ੍ਹਦੀ ਕਲਾ ਰਹੇ।
ਗੱਲ ਕਰਦਾ ਮੂਹਰਲਾ ਪਾਸਾ ਉੱਚਾ ਇੰਨਾ ਕੁ ਚੁੱਕ ਰਿਹਾ।
ਤੇ ਆਪਣਾ ਧਿਆਨ ਰੱਖਣਾ ਬਾਈ।
ਜਦੋਂ ਰੇਜ ਵਾਲਿਆਂ ਚ ਵੜਨ ਲੱਗ ਗਿਆ ਫੇਰ ਕਰਨਗੇ ਹੀਲਾ।
ਉਹਦੇ ਚ ਹਾਂ, ਉਹ ਚ ਪਾਣੀ ਪੈ ਗਿਆ ਜਦੋਂ ਉਹਦੇ ਮਗਰ ਨਹੀਂ।